ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀ ਠੀਕ ਠਾਕ ਜੀ? ਤੇ ਆਪਾਂ ਕੱਲ੍ਹ ਵੀਰੋ ਵੀਡੀਓ ਪਾਈ ਸੀ ਗਾਜਰ ਦੀ ਜਰਮੀਨੇਸ਼ਨ ਬਾਰੇ ਤੇ ਪਾਣੀ ਬਾਰੇ ਵੀ ਦੱਸਿਆ। ਜਦੋਂ ਦੂਸਰਾ ਪਾਣੀ ਲਾਵਾਂਗੇ ਉਦੋਂ ਦੱਸਾਂਗੇ। ਦੂਸਰਾ ਪਾਣੀ ਉਦਾਂ ਕਦੀ ਏਡੀ ਛੇਤੀ ਲੱਗਾ ਤਾਂ ਨਹੀਂ ਯਾਰ, ਕੀ ਕੀ ਕਾਰਨ ਹੋਇਆ, ਕਿਉਂ ਲਾਉਣ ਲੱਗੇ, ਉਹ ਵੀ ਤੁਹਾਨੂੰ ਦੱਸਦੇ ਆ। ਪਾਣੀ ਦੂਸਰਾ ਲੱਗਣ ਦਿਆ ਤੇ ਉਦਾਂ ਦੇ ਅੱਗੇ ਇੱਕ ਪਾਣੀ ਨਾਲ ਸਰ ਜਾਂਦਾ ਹੁੰਦਾ। ਚੱਕਰ ਕੀ ਹੋਇਆ ਕਿ ਇਹ ਐਰਕੀ ਨਾ ਗਾਜਰ ਮੈਂ ਵਿਖਾਉਣਾ ਤੁਹਾਨੂੰ ਇੱਥੇ, ਜਿੱਦਾਂ ਗਾਜਰ ਆ ਨਾ, ਗਾਜਰ ਕੀ ਹੁੰਦਾ ਕਿ ਧੁੱਪ ਪੈਂਦੀ ਜਦੋਂ ਸਾਹਮਣੇ, ਦੁਪਹਿਰੇ ਮਰੋੜਾ ਬੜਾ ਹੁੰਦਾ। ਤੇ ਆਹ ਵੇਖਿਓ ਗਾਜਰ ਇੱਕ, ਮੈਂ ਜ਼ੂਮ ਕਰਦਾ, ਆਹ ਗਾਜਰ ਨੂੰ ਕੱਲ੍ਹ ਜਿਵੇਂ ਸਾੜਾ ਪਾਇਆ ਪਿਆ ਪੂਰਾ ਐ। ਇਹਦੇ ਨਾਲ ਕੀ ਹੋਇਆ ਕਿ ਕੁਝ ਗਾਜਰ ਨਾ ਕੱਲ੍ਹ ਦੁਪਹਿਰ ਦੁਪਹਿਰ ਦੇ ਵਿੱਚ ਕਾਫੀ ਗਾਜਰ ਡਾਈ ਆ। ਚਲੋ ਸਾਡੀ ਜਰਮੀਨੇਸ਼ਨ ਵੀ ਵਧੀਆ ਸੀ, ਕੱਲ੍ਹ ਵਾਲੀ ਧੁੱਪ ਨੇ ਗਾਜਰ ਕਾਫੀ ਡਾਈ ਆ। ਇਹ ਰੁਕ ਸਾਡੇ ਸੂਰਜ ਆਉਂਦਾ ਇੱਧਰੋਂ ਚੜ੍ਹਦਾ, ਇੱਧਰੋਂ ਚੜ੍ਹਦਾ ਪਾਸਾ ਤੇ ਸਾਰਾ ਦਿਨ ਸੂਰਜ ਰਹਿੰਦਾ ਇੱਧਰਲੇ ਪਾਸੇ। ਸਾਡਾ ਥੋੜ੍ਹਾ ਬਚਾਅ, ਅਸੀਂ ਇੱਧਰੋਂ ਦੱਖਣ ਪਹਾੜ ਖੇਲਾਂ ਕੱਢੀਆਂ। ਜੇ ਚੜ੍ਹਦੇ ਲਹਿੰਦੇ ਖੇੜਾਂ ਕੱਢੀਆਂ ਹੁੰਦੀਆਂ ਤੇ ਫਿਰ ਜਿਹੜੀ ਇੱਧਰ ਵਾਲੀ ਸਾਈਡ ਆ ਸਾਰੀ, ਉਹ ਸਾਰੀ ਉੱਡ ਜਾਣੀ, ਠੀਕ ਆ। ਤੇ ਉਹਦੇ ਕਰਕੇ ਹੁਣ ਪਾਣੀ ਲਾਉਣ ਦਾ ਪੈਂਦਾ। ਪਾਣੀ ਲਾਵਾਂਗੇ ਪਤਲਾ ਪਤਲਾ ਅਸਲੋਂ ਹੀ, ਕਿਉਂਕਿ ਰੇਂਜ ਚੜ੍ਹ ਜਾਣੀ ਆ। ਜਿਵੇਂ ਕਿੱਲੇ ਦੇ ਮਗਰ ਜਿਵੇਂ ਆਹ ਤਿੰਨ ਚਾਰ ਖੇਲਾਂ ਇੰਨਾ ਜੀ ਫੇਰਤਾ ਤੇ ਆਹ ਤਿੰਨ ਚਾਰ ਖੇਲਾਂ ਜਿਵੇਂ ਅੱਧ ਜੇ 'ਚ ਹੀ ਆ ਗਿਆ, ਤੇ ਬਸ ਇੰਨਾ ਕੀ ਪਾਣੀ ਆਪਾਂ ਲਾਉਣਾ। ਤੇ ਪਾਣੀ ਲਾਉਣ ਦਾ ਤੁਹਾਨੂੰ ਕਾਰਨ ਦੱਸਤਾ ਵੀ ਗਾਜਰ ਸੜਦੀ ਸੀ ਦੁਪਹਿਰੇ, ਗਾੜੀ ਮੀਂਹ ਵੀ ਦੱਸਣ ਦਾ ਆ, ਪਰ ਹਾਲੇ ਧੁੱਪਾਂ ਬੜੀਆਂ। ਤੇ ਜੇ ਜ਼ਿਆਦਾ ਮਰੋੜੇ ਜਿਵੇਂ ਇੱਕ ਦੋ ਦਿਨ ਵੱਜ ਜਾਂਦੇ ਤੇ ਗਾਜਰ ਦੀ ਨਾ ਕਾਫੀ ਗਾਜਰ ਡਾ ਦੇਣੀ, ਕਿਉਂਕਿ ਉੱਤੇ ਤੇ ਜੜ ਹੁੰਦੀ, ਉੱਤੇ ਤੇ ਬੀ ਪਿਆ ਹੁੰਦਾ ਇਹਦਾ, ਹਾਲੇ ਕਿਹੜੀ ਇਹਨੇ ਜੜ ਬਣਾ ਲਈ ਆ। ਇਹ ਕਰਕੇ ਆ ਪਾਣੀ ਦੂਸਰਾ ਲਾਉਣ ਦਾ। ਓਕੇ ਜੀ, ਧੰਨਵਾਦ।